ਵਾਹ ਜੀ ਵਾਹ, ਕਿਆ ਬਾਤ! ਮਿਰਚਾਂ ਦਾ ਟੇਸਟੀ ਅਚਾਰ ਤਿਆਰ ਹੋਇਆ ਯਾਰ। 10 ਸਾਲ ਤੱਕ ਇਹ ਅਚਾਰ ਖਰਾਬ ਨਹੀਂ ਹੋਣਾ। ਸਭ ਤੋਂ ਪਹਿਲਾਂ ਆਪਾਂ ਮਿਰਚਾਂ ਨੂੰ, ਅਚਾਰੀ ਨੂੰ ਚੰਗੀ ਤਰ੍ਹਾਂ ਧੋ ਲਾਂਗੇ ਜੀ, ਵਾਸ਼ ਕਰ ਲਾਂਗੇ ਇਹਨਾਂ ਨੂੰ। ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਧੁੱਪੇ ਰੱਖਾਂਗੇ ਜੀ, ਜਿੰਨਾ ਟਾਈਮ ਇਹਨਾਂ ਦਾ ਪਾਣੀ ਨਹੀਂ ਸੁੱਕਦਾ। ਇਸ ਤੋਂ ਬਾਅਦ ਆਪਾਂ ਸੌਂਫ ਐਡ ਕਰਾਂਗੇ ਕੜਾਹੀ ਦੇ ਵਿੱਚ, ਜੀਰਾ, ਮੇਥੀ ਦਾਣਾ ਤੇ ਰਾਈ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਹਲਕਾ ਹਲਕਾ ਆਪਾਂ ਸੇਕਾ ਲਵਾ ਲਾਂਗੇ, ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਆਪਣੇ ਘਰ ਦੀਆਂ ਔਰਤਾਂ ਜਿਹੜਾ ਅਚਾਰ ਤਿਆਰ ਕਰਦੀਆਂ ਨੇ, ਉਹ ਇਹਦਾ ਮੁਕਾਬਲਾ ਨਹੀਂ ਕਰ ਸਕਦਾ ਜੀ। ਬਾਕਮਾਲ ਅਚਾਰ ਤਿਆਰ ਹੋਊਗਾ, ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਟੇਸਟ ਕਰੋਗੇ ਅਜਿਹਾ ਅਚਾਰ ਤੁਸੀਂ, ਠੀਕ ਹੈ। ਆਹ ਲਓ ਜੀ, ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲਿਆ। ਇਸ ਤੋਂ ਬਾਅਦ ਜਿਹੜੀਆਂ ਆਪਾਂ ਨੇ ਮਿਰਚਾਂ ਨੇ, ਉਹਨਾਂ ਦਾ ਸਾਰਾ ਪਾਣੀ ਧੁੱਪ ਦੇ ਵਿੱਚ ਜੀ ਸੁੱਕ ਗਿਆ, ਬਿਲਕੁਲ ਸੁੱਕੀਆਂ ਹੋ ਗਈਆਂ ਮਿਰਚਾਂ। ਇਹਨਾਂ ਦੀਆਂ ਜਿਹੜੀਆਂ ਉੱਪਰਲੇ ਪਾਸੇ ਡੰਡੀਆਂ ਹੁੰਦੀਆਂ ਨੇ, ਇਹਨਾਂ ਨੂੰ ਆਪਾਂ ਤੋੜ ਲਾਂਗੇ। ਸਮੇਤ ਡੰਡੀਆਂ ਨਹੀਂ ਪਾਉਣੀਆਂ ਜੀ, ਡੰਡੀਆਂ ਤੋੜ ਕੇ ਪਾਉਣੀਆਂ ਨੇ, ਠੀਕ ਹੈ। ਇੱਕ ਵਾਰੀ ਟਰਾਈ ਕਰਿਓ ਤੁਸੀਂ ਇਹ ਰੈਸਪੀ ਘਰੇ। ਇਸ ਤੋਂ ਬਾਅਦ ਸਾਰੀਆਂ ਡੰਡੀਆਂ ਤੋੜ ਲਈਆਂ, ਇਹਨਾਂ ਨੂੰ ਆਪਾਂ ਇੱਕ ਅਲੱਗ ਇੱਧਰਲੇ ਭਾਂਡੇ ਦੇ ਵਿੱਚ ਪਾ ਲੈਂਦੇ ਹਾਂ। ਇਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਕੱਟ ਲਾਵਾਂਗੇ, ਆਰ ਪਾਰ ਮਿਰਚਾਂ ਨੂੰ ਕੱਟ ਦਾਂਗੇ। ਜਿਹੜੀਆਂ ਆਪਣੀਆਂ ਔਰਤਾਂ ਹੁੰਦੀਆਂ ਨੇ, ਉਹ ਆਰ ਪਾਰ ਕੱਟ ਨਹੀਂ ਲਾਉਂਦੀਆਂ, ਵਿੱਚ ਇਹਦੇ ਥੋੜ੍ਹਾ ਜਿਹਾ ਛੱਡ ਦਿੰਦੀਆਂ ਨੇ, ਜਿਹਦੇ ਕਰਕੇ ਮਸਾਲਾ ਜਿਹੜਾ ਉਹ ਮਿਰਚਾਂ ਦੇ ਵਿੱਚ ਸਹੀ ਤਰੀਕੇ ਨਾਲ ਨਹੀਂ ਭਰਿਆ ਜਾਂਦਾ। ਪਰ ਆਪਾਂ ਜੀ ਚੰਗੀ ਤਰੀਕੇ ਨਾਲ ਆਰ ਪਾਰ ਇਹਦੇ ਵਿੱਚ ਕੱਟ ਲਾ ਕੇ ਉਸ ਤੋਂ ਬਾਅਦ ਜਿਹੜੇ ਇਹਦੇ ਪੱਕੇ ਹੋਏ ਬੀ ਨੇ ਮਿਰਚਾਂ ਦੇ, ਉਹਨਾਂ ਨੂੰ ਕੱਢ ਦਾਂਗੇ, ਤਾਂ ਕਿ ਜਿਹੜਾ ਬੰਦਾ ਮਿਰਚ ਖਾਵੇ, ਉਹ ਮਿਰਚ ਦਾ ਅਚਾਰ ਦੁਬਾਰੇ ਮੰਗੇ, ਇਹ ਨਾ ਹੋਵੇ ਵੀ ਫਾਹਾ ਵੱਢ ਦਈਏ ਵੀ ਅਗਲੇ ਨੂੰ ਇੱਕ ਮਿਰਚ ਰੱਖਤੀ, ਅਗਲੇ ਦਾ ਮੂੰਹ ਮੱਚੀ ਜਾਵੇ ਸਾਰਾ ਦਿਨ, ਦੁਬਾਰੇ ਮਿਰਚ ਲੈਣ ਨੂੰ ਅਗਲੇ ਦਾ ਜੀ ਨਾ ਕਰੇ, ਠੀਕ ਹੈ। ਅਗਲਾ ਮੰਗੇ ਵੀ ਅਚਾਰੀ ਮਿਰਚ ਚਾਹੀਦੀ ਹੈ। ਆਹ ਪੱਕੇ ਹੋਏ ਬੀ ਅਲੱਗ ਕੱਢ ਤੇ, ਥੋੜ੍ਹੇ ਥੋੜ੍ਹੇ ਬੀ ਇਹਦੇ ਵਿੱਚ ਰਹਿ ਗਏ, ਤਾਂ ਕਿ ਟੇਸਟ ਹੈ ਜਿਹੜਾ ਉਹ ਪੂਰਾ ਬਾਕਮਾਲ ਹੋਵੇ। ਹੁਣ ਇਹਦੇ ਵਿੱਚ ਆਪਾਂ ਨਮਕ ਐਡ ਕਰ ਦਾਂਗੇ ਜੀ, ਜਿਹੜਾ ਆਪਣੇ ਘਰੇ ਆਪਾਂ ਪਾਉਂਦੇ ਆਮ। ਉਸ ਤੋਂ ਬਾਅਦ ਆਪਾਂ ਨੂੰ ਨਿੰਬੂ ਚਾਹੀਦੇ ਨੇ ਜੀ, ਤਿੰਨ ਨਿੰਬੂ ਆਪਾਂ ਇਹਦੇ ਵਿੱਚ ਪਾ ਦਾਂਗੇ। ਇਸ ਤਰੀਕੇ ਨਾਲ ਛਿੜਕਾਅ ਕਰ ਦਾਂਗੇ ਤਿੰਨ ਨਿੰਬੂਆਂ ਦਾ। ਆਹ ਲਓ ਜੀ, ਸਾਰੇ ਆਪਾਂ ਨਿੰਬੂ ਛਿੜਕ ਕੇ ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ, ਤਾਂ ਕਿ ਜਿਹੜਾ ਨਿੰਬੂਆਂ ਦਾ ਰਸ ਹੈ ਉਹ ਮਿਰਚਾਂ ਦੇ ਉੱਤੇ ਚੰਗੀ ਤਰੀਕੇ ਨਾਲ ਲੱਗ ਜੇ ਤੇ ਜਿਹੜਾ ਇਹਦਾ ਟੇਸਟ ਹੈ ਉਹ ਦੁੱਗਣਾ ਤਿੱਗਣਾ ਕੀ ਬਾਕਮਾਲ ਬਣ ਜੇ, ਦੁਨੀਆ ਤੋਂ ਸਭ ਤੋਂ ਅਲੱਗ ਦਾ ਬਣ ਜੇ। ਅੱਧੇ ਘੰਟੇ ਵਾਸਤੇ ਸਾਈਡ ਤੇ ਰੱਖ ਕੇ ਜਿਹੜੇ ਆਪਾਂ ਨੇ ਮਸਾਲੇ ਪਾਏ ਸੀ, ਉਹਦੇ ਵਿੱਚ ਨਮਕ ਤੇ ਹਲਦੀ ਐਡ ਕਰ ਲਾਂਗੇ ਤੇ ਚੰਗੇ ਤਰੀਕੇ ਨਾਲ ਇਹਨਾਂ ਨੂੰ ਆਪਾਂ ਰਗੜਾ ਲਾਵਾਂਗੇ। ਤੇ ਤੁਸੀਂ ਇਹਨਾਂ ਨੂੰ ਮਿਕਸੀ ਦੇ ਵਿੱਚ ਨਹੀਂ ਗ੍ਰਾਈਂਡ ਕਰਨਾ, ਉਹ ਬਿਲਕੁਲ ਪਾਊਡਰ ਬਣਾ ਦੇਣਗੇ। ਇਸ ਤੋਂ ਬਾਅਦ ਸਰੋਂ ਦਾ ਤੇਲ ਆਪਾਂ ਕੜਾਹੀ ਦੇ ਵਿੱਚ ਪਾ ਕੇ ਗਰਮ ਕਰ ਲਾਂਗੇ ਥੋੜ੍ਹਾ ਜਿਹਾ ਇਸ ਤਰੀਕੇ ਨਾਲ, ਠੀਕ ਹੈ। ਜਦੋਂ ਵਧੀਆ ਗਰਮ ਹੋ ਗਿਆ, ਠੰਡਾ ਕਰ ਲਾਂਗੇ ਉਸ ਤੋਂ ਬਾਅਦ ਤੇਲ ਨੂੰ ਆਪਾਂ ਸਰੋਂ ਦੇ ਨੂੰ, ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੁਬਾਰੇ ਹਿਲਾ ਲਾਂਗੇ ਅੱਧੇ ਘੰਟੇ ਬਾਅਦ। ਤੇ ਪਹਿਲਾਂ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਜਿਹੜੇ ਆਪਾਂ ਕੁੰਡੇ ਦੇ ਵਿੱਚ ਕੁੱਟੇ ਨੇ, ਠੀਕ ਹੈ, ਮਸਾਲੇ। ਇਸ ਤੋਂ ਬਾਅਦ ਇਹਨੂੰ ਚੰਗੀ ਤਰੀਕੇ ਨਾਲ ਇਸ ਤਰੀਕੇ ਨਾਲ ਹਿਲਾਉਂਦੇ ਜਾਵਾਂਗੇ, ਥੋੜ੍ਹੇ ਥੋੜ੍ਹੇ ਮਸਾਲੇ ਇਹਦੇ ਵਿੱਚ ਲਾਉਂਦੇ ਜਾਵਾਂਗੇ ਤੇ ਕੱਲੀ ਕੱਲੀ ਮਿਰਚ ਦੇ ਉੱਤੇ ਫੁੱਲ ਮਸਾਲਾ ਲੱਗਣਾ ਚਾਹੀਦਾ, ਤਾਂ ਕਿ ਯਾਰ ਮਿਰਚ ਦਾ ਅਚਾਰ ਖਾਣ ਵਾਲੇ ਨੂੰ ਸਵਾਦ ਆ ਜੇ, ਅਗਲਾ ਇਹ ਕਹੇ ਵੀ ਯਾਰ ਮਿਰਚ ਦਾ ਅਚਾਰ ਤਿਆਰ ਕਿਹਨੇ ਕਰਿਆ, ਵਾਰੀ ਵਾਰੀ ਤਾਰੀਫਾਂ ਕਰੇ। ਲਓ ਜੀ, ਆਪਣਾ ਜਿਹੜਾ ਸਾਰਾ ਮਸਾਲਾ ਹੈ ਉਹ ਆਲੇ ਦੁਆਲੇ ਲੱਗ ਗਿਆ। ਥੋੜ੍ਹੀ ਜਿਹੀ ਆਪਾਂ ਰਾਈ, ਥੋੜ੍ਹਾ ਜਿਹਾ ਆਪਾਂ ਮੇਥੀ ਦਾਣਾ ਤੇ ਜੀਰਾ ਤੇ ਇਸ ਤੋਂ ਬਾਅਦ ਕਲੌਂਜੀ ਆਪਾਂ ਇਹਦੇ ਵਿੱਚ ਇਸ ਤਰੀਕੇ ਨਾਲ ਆਪਾਂ ਐਡ ਕਰ ਦਾਂਗੇ, ਠੀਕ ਹੈ। ਹਲਕਾ ਫੁਲਕਾ ਉੱਪਰ ਲਾ ਦਾਂਗੇ ਤਾਂ ਕਿ ਇਹਦਾ ਜਿਹੜਾ ਟੇਸਟ ਹੈ ਉਹ ਦਿਖਣ ਦੇ ਵਿੱਚ ਵੀ ਦੁੱਗਣਾ ਹੋ ਜੇ। ਇਸ ਤਰੀਕੇ ਨਾਲ ਆਪਾਂ ਦੁਬਾਰੇ ਫੇਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਜਾਵਾਂਗੇ, ਕਰਦੇ ਜਾਵਾਂਗੇ ਤੇ ਐਂਡ ਦੇ ਉੱਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸਰੋਂ ਦਾ ਤੇਲ ਗਰਮ ਕਰਿਆ ਹੋਇਆ ਤੇ ਦੁਬਾਰੇ ਫੇਰ ਆਪਾਂ ਮਿਕਸ ਕਰਾਂਗੇ। ਜਿੰਨਾ ਕੁ ਤੇਲ ਆਪਾਂ ਇਹਦੇ ਵਿੱਚ ਗਰਮ ਕਰਕੇ ਪਾਇਆ, ਇੰਨਾ ਕੁ ਤੇਲ ਤੁਸੀਂ ਸਾਈਡ ਤੇ ਹੋਰ ਗਰਮ ਕਰਕੇ ਠੰਡਾ ਹੋਣ ਵਾਸਤੇ ਰੱਖ ਦਿਓ, ਉਹਦੀ ਲੋੜ ਆਪਾਂ ਨੂੰ ਬਾਅਦ ਚੋਂ ਪਊਗੀ। ਹੁਣ ਆਪਾਂ ਨੂੰ ਇੱਕ ਡੱਬਾ ਚਾਹੀਦਾ ਸੀ, ਆਪਾਂ ਡੱਬੇ ਨੂੰ ਚੰਗੀ ਤਰ੍ਹਾਂ ਧੋ ਲਿਆ ਵਧੀਆ ਤੇ ਸੁੱਕਾ ਕਰ ਲਿਆ। ਤੇ ਸਭ ਤੋਂ ਵੱਡੀ ਗੱਲ ਤੁਸੀਂ ਨੋਟ ਕਰੀ ਹੋਣੀ, ਆਪਾਂ ਮਿਰਚਾਂ ਨੂੰ ਬਾਹਲੇ ਹੱਥ ਨਹੀਂ ਲਾਏ ਹੈਗੇ ਤੇ ਕੱਟਣ ਤੋਂ ਬਾਅਦ, ਠੀਕ ਹੈ, ਕੜਛੀ ਨਾਲ ਸਾਰਾ ਮਿਕਸ ਕਰਿਆ। ਲਓ ਜੀ, ਅਚਾਰ ਆਪਣਾ ਤਿਆਰ ਹੈ ਲਗਭਗ। ਹੁਣ ਆਪਾਂ ਇਹਦੇ ਉੱਪਰੋਂ ਥੋੜ੍ਹਾ ਜਿਹਾ ਤੇਲ ਇਹਦੇ ਵਿੱਚ ਪਾ ਦਾਂਗੇ ਜਿੰਨਾ ਕੁ ਪਹਿਲਾਂ ਪਾਇਆ ਸੀ, ਮਿਕਸ ਕਰਕੇ ਇਹਨੂੰ ਰੱਖ ਦਾਂਗੇ। ਚਾਹੇ ਤੁਸੀਂ ਇਹਨੂੰ ਘੰਟੇ ਬਾਅਦ ਹੀ ਯੂਜ਼ ਕਰ ਲਓ, ਖਾ ਲਓ, ਕਿਉਂਕਿ ਮਸਾਲਾ ਲੱਗਿਆ ਹੋਇਆ, ਮਿਰਚਾਂ ਰੈਡੀ ਨੇ। ਵੀਡੀਓ ਸ਼ੇਅਰ ਕਰ ਦਿਓ। ਇੱਕ ਵਾਰੀ ਇਹ ਰੈਸਪੀ ਤੁਸੀਂ ਆਪਦੇ ਘਰੇ ਤਿਆਰ ਕਰੋ ਤੇ ਵਰਤੋ।